ਲੱਭਾ ਲੱਭਾ ਮੈਂ ਆਧਾ ਕੰਮ ਖਤਮ ਹੋ ਗਿਆ।
ਐਕਚੁਅਲੀ ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ ਪੰਜਾਬ ਪੁਲਿਸ ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਅੱਗ ਬੁਝ ਚੁੱਕੀ ਹੈ?
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। ਪੰਜਾਬ ਪੁਲਿਸ ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ ਅੱਗ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪੈਂਦਾ ਫੇਜ਼ 7। ਇੱਥੇ ਕੁਰਸੀਆਂ ਦਾ ਗਡਾਊਨ ਹੈ, ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਹੀ ਅੱਗ ਲੱਗੀ ਹੈ।
ਅੱਛਾ ਜੀ। ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਛ ਨਹੀਂ ਪਤਾ ਲੱਗਾ। ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ ਔਰ 10 12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲਬਾਤ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ, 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 ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੋ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.